ਰਾਜਪੁਰਾ ਵਿੱਚ ਇੱਕ ਹੋਰ ਗਾਂ ਦੀ ਮੌਤ ਖੁੱਲੇ ਵਿੱਚ ਮੌਤ ਨੂੰ ਸੱਦਾ ਨੰਗੀਆਂ ਬਿਜਲੀ ਦੀਆਂ ਤਾਰਾਂ ਅਤੇ ਖੁੱਲੇ ਮੀਟਰ ਪ੍ਰਸ਼ਾਸਨ ਦੀ ਲਾਪਰਵਾਹੀ ਕਨ گاਉਆਂ ਤੜਫ ਤੜਫ ਮਾਰ ਰਹੀਆਂ ਹਨ ਅੱਜ ਸੱਤਵੀਂ ਗਾਂ ਬਿਜਲੀ ਦੇ ਛਟਕੇ ਨਾਲ ਮਰ ਗਈ ਬਿਜਲੀ ਵਿਭਾਗ ਦੀ ਲਾਪਰਵਾਹੀ ਕਨ ਰਾਜਪੁਰਾ ਵਿੱਚ ਇੱਕ ਗਾਂ ਦੀ ਮੌਤ ਹੋਣ ਦਾ ਮਾਮਲਾ ਹਜੇ ਹੱਲ ਨਹੀਂ ਹੋਇਆ ਸੀ ਕਿ ਅੱਜ ਸੱਤਵੀਂ ਗਾਂ ਬਿਜਲੀ ਦੇ ਛਟਕੇ ਨਾਲ ਮਰ ਗਈ ਰਾਜਪੁਰਾ ਵਿੱਚ ਮੀ ਕਨ ਰਾਜਪੁਰਾ ਦੇ ਬਿਜਲੀ ਦੇ ਖੰਬਿਆਂ ਵਿੱਚ ਬਿਜਲੀ ਦੇ ਕਰੰਟ ਦਾ ਮਾਮਲਾ ਹਮੇਸ਼ਾ ਸਾਹਮਣੇ ਆਉਂਦਾ ਹੈ ਕਿਉਂਕਿ ਅਕਸਰ ਬਿਜਲੀ ਦੇ ਮੀਟਰ ਖੰਬਿਆਂ ਤੇ ਉਲਟੇ ਲਟਕਦੇ ਦੇਖੇ ਜਾਂਦੇ ਹਨ ਪਰ ਬਿਜਲੀ ਬੋਰਡ ਦੇ ਅਧਿਕਾਰੀ ਇਹਨਾਂ ਲਟਕਦੇ ਮੀਟਰਾਂ ਵੱਲ ਧਿਆਨ ਨਹੀਂ ਦਿੰਦੇ ਇਸ ਲਈ ਇੱਥੇ ਬਿਜਲੀ ਵਿਭਾਗ ਦੀ ਇੱਕ ਵੱਡੀ ਲਾਪਰਵਾਹੀ ਦੇਖੀ ਜਾ ਸਕਦੀ ਹੈ ਇਸ ਅਸਫਲਤਾ ਨੂੰ ਦਰਸਾਉਂਦੇ ਹੋਏ ਅੱਜ ਫਿਰ ਇੱਕ ਗਾਂ ਬਿਜਲੀ ਦੇ ਝਟਕੇ ਨਾਲ ਮਰ ਗਈ ਇਹ ਹਾਦਸਾ ਗਣੇਸ਼ ਮੰਦਿਰ ਦੇ ਨੇੜੇ ਵਾਪਰਿਆ ਗਾਂਧੀ ਦੀ ਇਸ ਮੌਤ ਤੋਂ ਬਾਅਦ ਵੱਖ-ਵੱਖ ਹਿੰਦੂ ਸੰਗਠਨਾਂ ਨੇ ਇੱਥੇ ਆ ਕੇ ਆਪਣਾ ਗੁੱਸਾ ਪ੍ਰਗਟ ਕੀਤਾ ਅਤੇ ਬਿਜਲੀ ਵਿਭਾਗ ਦੇ ਵੱਡੇ ਅਫਸਰ ਵਿਰੁੱਧ ਕਤਲ ਦਾ ਮਾਮਲਾ ਦਰਜ ਕਰਨ ਦੀ ਮੰਗ ਕੀਤੀ। ਇਸ ਮੌਤ ਤੋਂ ਬਾਅਦ ਵੱਖ-ਵੱਖ ਹਿੰਦੂ ਸੰਗਠਨਾ ਨੇ ਕਿਹਾ ਕਿ ਹਾਲ ਹੀ ਵਿੱਚ ਇੱਕ ਗਾਂਦੀ ਮੌਤ ਹੋਈ ਹੈ ਅਤੇ ਪੁਲਿਸ ਨੇ ਹਜੇ ਤੱਕ ਇਸ ਦਾ ਕੇਸ ਦਰਜ ਨਹੀਂ ਕੀਤਾ ਹੈ ਅਤੇ ਬਿਜਲੀ ਵਿਭਾਗ ਦੇ ਵੱਡੇ ਅਫਸਰਾਂ ਵਿਰੁੱਧ ਕਤਲ ਦਾ ਕੇਸ ਦਰਜ ਕਰਨ ਦੀ ਮੰਗ ਕੀਤੀ ਹੈ। ਹਿੰਦੂ ਸੰਗਠਨਾ ਨੇ ਕਿਹਾ ਕਿ ਜੇਕਰ ਹੁਣ ਵੀ ਕੇਸ ਦਰਜ ਨਹੀਂ ਕੀਤਾ ਗਿਆ ਤਾਂ ਅਸੀਂ ਸ਼ਹਿਰ ਦੇ ਪੁਲਿਸ ਸਟੇਸ਼ਨ ਦਾ ਘਰਾਓ ਕਰਾਂਗੇ ਉਹਨਾਂ ਕਹਾਂਗੇ ਪਿਛਲੀ ਵਾਰ ਵੀ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਜੇਕਰ ਇਸ ਵਾਰ ਵੀ ਅਜਿਹਾ ਕੀਤਾ ਤਾਂ ਅਸੀਂ ਰਾਸਪੂਰਾ ਵਿੱਚ ਪੁਲਿਸ ਪ੍ਰਸ਼ਾਸਨ ਵਿਰੁੱਧ ਪ੍ਰਦਰਸ਼ਨ ਕਰਾਂਗੇ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਦੀਪਕ ਕੁਮਾਰ ਰਾਸਪੂਰਾ ਦੀ ਰਿਪੋਰਟ ਅੱਜ ਦੁੱਖ ਖੜੀ ਜਿਹੜੀ ਗੱਲ ਹੈ ਸਭ ਤੋਂ ਵੱਡੀ ਹਨ ਗੱਲ ਹੀ ਹੈ ਜਿਹੜੀ ਬਿਜਲੀ ਬੋਰਡ ਦੀ 2:29 ਮਿੰਟ ਤੇ ਦੁਕਾਨਦਾਰ ਨੇ ਖੰਭੇ 'ਚ ਕਰੰਟ ਆਣ ਕਾਰਨ ਕੰਪਲੇਂਟ ਕਰੀ ਯੀ ਤਾਂ ਸਾਡੇ ਕੋਲ ਰਿਕਾਰਡ ਹੈ ਵੀ ਇੱਥੇ ਕੋਈ ਵੱਡਾ ਹਾਦਸਾ ਵਾਪਰ ਸਕਦਾ ਜਲਦੀ ਬਿਜਲੀ ਬੋਰਡ ਨਾਲੇ ਭੇਜੋ ਅੱਛੇ ਜਿਹੜਾ ਕਰੰਟ ਦਾ ਮਸਲਾ ਹੱਲ ਕਰ ਤੇ ਅੱਧੇ ਘੰਟੇ ਬਾਅਦ ਗਊ ਦੀ ਕਰੰਟ ਨਾਲ ਮੌਤ ਹੋ ਜਾਂਦੀ ਹੈ ਉਸ ਕੋ باوجود ਫਿਰ ਦੁਬਾਰਾ ਫੋਨ ਮਾਰਿਆ ਜਾਂਦਾ ਬਿਜਲੀ ਬੋਰਡ ਦੇ ਦਫ਼ਤਰ ਕੰਪਲੇਂਟ ਕਰੀ ਜਾਂਦੀ ਹੈ ਕਿ ਗਊ ਦੀ ਡੱਟ ਹੋ ਗਈ ਤੁਰੰਤ ਬਿਜਲੀ ਵਾਲੇ ਭੇਜੋ ਕੋਈ ਵੱਡਾ ਹਾਦਸਾ ਹੋ ਸਕਦਾ ਉਸ ਕੋ باوجود ਹੁਣ ਤੁਸੀਂ ਦੇਖ ਰਹੇ ਹੋ 5 ਵਜੇ ਦੇ ਕਰੀਬ ਬਿਜਲੀ ਵਾਲੇ ਪੰਜ ਸੱਤ ਬੰਦੇ ਆ ਗਏ ਤੇ ਆ ਕੇ ਲੀਪਾ ਪੋਤੀ ਜਿਹੜੇ ਕਰ ਰਹੇ ਆ ਮੈਂ ਐਸਐਚਓ ਸਾਹਿਬ ਨੂੰ ਆਪਣੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਨਾ ਵੀ ਤੁਰੰਤ ਐਕਸ਼ਨ ਦੇ ਖਿਲਾਫ ਪਹਿਲਾਂ ਵੀ ਕੰਪਲੇਂਟ ਦਿੱਤੀ ਸੀ ਪਰਚਾ ਦਰਜ ਕੀਤਾ ਜਾਵੇ ਮਜਬੂਰਨ ਸਾਨੂੰ ਗਊ ਮਾਤਾ ਨੂੰ ਲੈ ਕੇ ਸੜਕ ਤੇ ਬੈਠ ਕੇ ਦਰਨਾ ਪ੍ਰਦਰਸ਼ਨ ਕਰਨਾ ਪਏਗਾ ਇਹ ਜਿਹੜੀ ਸ਼ਹਿਰ ਦੇ ਅੰਦਰ ਲਗਾਤਾਰ ਗਊਆਂ ਦੀ ਮੌਤ ਹੋ ਰਹੀ ਹੈ ਕਿਸੇ ਬਹੁਤ ਵੱਡੇ ਹਾਦਸੇ ਨੂੰ ਬੁਲਾਵਾ ਕਿਸੇ ਦਾ ਬੱਚਾ ਮਰ ਸਕਦਾ ਕਿਸੇ ਦਾ ਬਜ਼ੁਰਗ ਮਰ ਸਕਦਾ ਕਿਸੇ ਦਾ ਘਰ ਦਾ ਬੰਦਾ ਮਰ ਸਕਦਾ ਬਹੁਤ ਵੱਡਾ ਹਾਦਸਾ ਹੋ ਸਕਦਾ ਫੇਰ ਹੀ ਕੋਈ ਧਿਆਨ ਦੇਵੇਗਾ ਮੈਂ ਰਾਜਪੁਰਾ ਦਾ ਜਿਹੜੇ ਲੀਡਰ ਹੈ ਚਾਹੇ ਉਹ ਰੂਲਿੰਗ ਪਾਰਟੀ ਦੇ ਹੋਣ ਚਾਹੇ ਉਹ ਆਪੋਜੀਸ਼ਨ ਦੇ ਹੋਣ ਕਿਸੇ ਨੇ ਵੀ ਗਊ ਮਾਂਤਾ ਬਾਰੇ ਕੋਈ ਆਵਾਜ਼ ਨਹੀਂ ਚੱਕੀ ਕਿਸੇ ਨੇ ਨੰਦ ਨਹੀਂ ਕਰੀ ਕਿਸੇ ਨੇ ਮੰਗ ਨਹੀਂ ਕਰੀ ਜਦੋਂ ਕੋਈ ਸ਼ਹਿਰ 'ਚ ਕੋਈ ਬੱਚਾ ਮਰ ਗਿਆ ਕੋਈ ਬੰਦਾ ਮਰ ਗਿਆ ਫਿਰ ਤੁਸੀਂ ਰਾਜਨੀਤੀ ਕਰਨਾ ਹੋਗੇ ਲਾਸ਼ਾਂ ਦੇ ਉੱਪਰ ਰਾਜਨੀਤੀ ਕਰੋਗੇ ਗਊ ਮਾਤਾ ਦੀ ਕੋਈ ਕੀਮਤ ਨਹੀਂ ਹੈ ਗਊਆਂ ਦੀ ਮੌਤ ਹੋਈ ਹੈ ਤੇ ਮੈਂ बार-बार यही ਬੇਨਤੀ ਕਰਦਾ ਵੀ ਵਿਜੀਲ ਬੋਰਡ ਦੇ ਖਿਲਾਫ ਜਿਹੜੀ ਅਸੀਂ ਕੰਪਲੇਟ ਕੀਤੀਆਂ ਉਹਦੇ ਖਿਲਾਫ ਸਖਤ ਕਾਰਵਾਈ ਕਰੀ ਜਾਵੇ ਤਾਂ ਕਿ ਅੱਗੇ ਤੋਂ ਜਿਹੜਾ ਇਹ ਹਾਦਸਾ ਨਾ ਹੋਵੇ ਜਾਣਕਾਰੀ ਦਿਓ ਜੀ ਗਊ ਦੀ ਜਥੇ ਮਾਤਾ ਜਥੇ ਹੋਈ ਹੈ ਮੇਰੇ ਕੋਲ ਜੀ ਇੱਕ ਬੱਚਾ ਆਇਆ ਸੀਗਾ ਚਿਪਸ ਲੈਂਡ ਮੈਂ ਰੈਕ ਨੂੰ ਖੋਲਣ ਲੱਗਿਆ ਮੈਨੂੰ ਜਟਕਾ ਲੱਗਿਆ ਪੂਰਾ ਉਹ ਇੱਕ ਖੰਬੇ ਦੇ ਥਰੂ ਖੰਬੇ ਥਰੂ ਨਾਲ ਸ਼ੈਡ ਦੇ ਕਰੰਟ ਆਇਆ ਸ਼ੈਡ ਦੇ ਥਰੂ ਉੱਤੇ ਦੁਕਾਨੇ ਪੂਰੀ ਪੂਰੀ ਕਰੰਟ ਆ ਗਿਆ ਅੱਛਾ ਤੇ ਜਿਸ ਕਰਕੇ ਮੈਂ ਤੁਰੰਤ ਨਾਲ ਲੱਗਦਾ ਨਾ ਮੈਂ 1912 ਤੇ ਕਾਲ ਕਰੀ ਹੈ 1912 ਤੇ ਕਾਲ ਕਰਕੇ ਮੈਂ ਉਹਨਾਂ ਨੂੰ ਕਹਾਂ ਮੈਂ ਮੈਮ ਇਹ ਨਾ ਹਾਦਸਾ ਹੋ ਸਕਦਾ ਐਸੇ ਨਾ ਕਰੰਟ ਆਇਆ ਹੋਇਆ ਐਸੇ ਖੰਬੇ ਦੇ ਅੰਦਰ ਪਲੀਜ਼ ਆਪ ਕੁਝ ਕਰੋ ਉਸਕੇ ਆਧੇ ਘੰਟੇ ਕੇ ਬਾਅਦ ਹੀ ਗਏ के साथ यह हादसा हो गया फिर हमने तुरंत फोन किया उसको हमारे पास रिकॉर्डिंग भी है सब कुछ है तो अभी तक कोई नहीं आया तीन घंटे ढाई तीन घंटे हो गए नहीं तो गया ना पहला पता लग तो गया हाँ जी हाँ पहले ही मुझे पता लग गया था मैंने ना टेस्ट भी किया था फुल करंट आया हुआ था बावजूद भी लिया मैंने तो देखो अपना फर्ज पूरा किया मैंने तो कॉल कर दी थी अब उनको देखना चाहिए मेरी शो है राज बैंडिंग है जी ਬੁੱਕਸ ਬੁੱਕ ਬੰਡਿੰਗ ਹੈ ਮਾਤਰ ਬੁੱਕਸ ਬਾਈਂਡਿੰਗ ਦੀ ਹੈ ਕਿਤਾਬਾਂ ਦੀ ਕਰਨੀ ਹੈ ਅੱਛਾ ਥੋੜੇ ਬੱਚੇ ਆ ਹੋਰ ਲੋਕ ਆਉਂਦੇ ਜਾਂਦੇ ਰਹਿੰਦੇ ਆ ਹਾਂਜੀ ਹਾਂਜੀ ਦੱਸ ਸਰ ਹਾਂਜੀ ਪ੍ਰਤਾਪ ਜੀ ਆਹ ਜਿਹੜੀ ਉਹ ਸਰਪੰਚ ਕੰਮ ਕਰਾ ਦੇ ਦੋ ਉਹਦੇ ਅੱਗੇ ਆਉਣਾ ਕੀ ਕਹਿਣਾ ਦੇਖੋ ਜੀ ਕਰਿਆਨੀ ਦੀ ਦੁਕਾਨ ਹੈ ਰਾਜਕੁਮਾਰ ਦੀ ਜੋ ਮੇਰਾ ਅਜੀਜ਼ਾ ਮੇਰਾ ਆਫਿਸ ਵੀ ਬਿਲਕੁਲ ਸਾਹਮਣੇ ਹੀ ਨਾਲੇ ਅੱਧਾ ਘੰਟਾ ਪਹਿਲਾਂ ਇਹਨੂੰ ਪਤਾ ਲੱਗਿਆ ਸੀਗਾ ਵੀ ਇਹ ਖੰਭੇ ਦੇ ਵਿੱਚ ਕਰੰਟ ਆਇਆ ਹੋਇਆ ਜੋ ਨੈਤਿਕ ਆਦੇ ਦੇ ਆਧਾਰ ਤੇ ਇਹਨੂੰ ਚਾਹੀਦਾ ਸੀਗਾ ਬੋਰਡ ਨੂੰ ਇਹਨੇ ਗਾਹ ਕੀਤਾ 1912 ਤੇ ਕਾਲ ਕੀਤੀ ਹੈ ਉਸ ਤੋਂ ਬਾਅਦ ਜਦੋਂ ਮੈਂ ਬਾਹਰ ਨਿਕਲਿਆ ਆਫਿਸ ਚੋਂ ਤਾਂ ਇਹ ਜਿਹੜਾ ਗਊਤਨ ਸੀ ਇਹ ਦਾ ਪੈਰ ਕਿਤੇ ਨਾਲ ਲੱਗਿਆ ਇਹ गिर ਗਿਆ ਇੱਕਦਮ ਮੈਨੂੰ ਜਜਮੈਂਟ ਹੋਇਆ ਮੈਂ ਕਿ ਕਿਤੇ ਲੋਹੇ ਦੇ ਖੰਭੇ ਕਰਕੇ ਕਰੰਟ ਨਾ ਹੋ ਗਈ ਇਸ ਮੁੰਡੇ ਦੀ ਦੁਕਾਨ ਤੇ ਰਾਜਕੁਮਾਰ ਜਿਹੜਾ ਕਰੰਨੇ ਦਾ ਕੰਮ ਹੈ ਇਹਦੇ ਕੋਲ ਮੈਂ ਆਇਆ ਇਹਨੂੰ ਮੈਂ ਕਿਹਾ ਵੀ ਇਹ ਕਰੰਟ ਤਰੀ ਸੀ ਇੱਥੇ ਕਿਤੇ ਆ ਰਿਹਾ ਕਿਤੇ ਵੀ ਆ ਰਿਹਾ ਮੈਂ ਕੰਪਲੀਟ ਕਰੀ ਮੈਂ ਕਿਹਾ ਯਾਰ ਇੱਥੇ ਇਹ ਗੁੱਕਰ ਨਾਲ ਲੱਗ ਗਿਆ ਇਹ ਜਿਹੜਾ ਗਊਤਾਨ ਹੈ ਵੀ ਤੁਸੀਂ ਕੋਈ ਡੜੇ ਡੁੰਡੇ ਲੈ ਕੇ ਦਿਓ ਮੈਨੂੰ ਬਾਸ ਵਗੈਰਾ ਮੈਨੂੰ ਸੈੱਟ ਕਰੀ ਚੱਕੀ ਹੈ ਛੋਟੀ ਇਹਨੇ ਸੋਟੀ ਲੈ ਕੇ ਦਿੱਤੀ ਆ ਸੀ ਬੜਾ ਯਤਨ ਕੀਤਾ ਉਹਦੇ ਪੈਰ ਵੀ ਸੈੱਟ ਕੀਤੇ ਇੱਕ ਸਾਈਡੋਂ ਮੂੰਹ ਵੀ ਸੈੱਟ ਕੀਤਾ ਪਰ ਇਹਦਾ ਜਿਆਦਾ ਭਾਰੀ ਭਾਰ ਹੋਣ ਕਰਕੇ ਇਹਨੂੰ ਅਸੀਂ ਨਹੀਂ ਉਹ ਕਰ ਸਕਕੇ ਸਿਰ ਤੇ ਸਾਡੇ ਜਿੰਨਾ ਜੋਰ ਸੀ ਅਸੀਂ ਲਾਇਆ ਤੁਮ ਉਦੋਂ ਤੱਕ ਮੈਨੂੰ ਮੌਤ ਹੋ ਚੁੱਕੀ ਸੀ ਉਦੋਂ ਤੱਕ ਇਹ ਤੜਫ ਵੀ ਰਿਹਾ ਸੀ ਮੈਨੂੰ ਫਿਰ ਕਿਹਾ ਮੈਂ ਕਿਹਾ ਦੁਬਾਰਾ ਇੱਕ ਵਾਰ ਕਾਲ ਕਰਕੇ ਮੇਰੀ ਗੱਲ ਕਰਾ ਫਿਰ ਮੈਡਮ ਨਾਲ ਜਿਹੜੀ ਆਨਲਾਈਨ ਹੁੰਦੀ ਹੈ ਉਹਦੇ ਨਾਲ ਮੈਂ ਵੀ ਇਹ ਗੱਲ ਕੀਤੀ ਮੈਡਮ ਨਾਲ ਮੈਂ ਮੈਡਮ ਨੂੰ ਕਿਹਾ ਮੈਂ ਕਿਹਾ ਮੈਡਮ ਇੱਥੇ ਜੀ ਦੇਖੋ ਇਹਨੇ ਕੰਪਲੇਂਟ ਕੀਤੀ ਨੁੱਧਾ ਘੰਟਾ ਹੋ ਗਿਆ ਗੋਕੇ ਦੀ ਮੌਤ ਹੋ ਚੁੱਕੀ ਆ ਗਊ ਤਾਂ ਜਿਹੜਾ ਸਾਡਾ ਮਰ ਗਿਆ ਇੱਥੇ ਤੇ ਮੈਂ ਕਿਹਾ ਤੇ ਕੋਈ ਬੱਚਾ ਆ ਕੇ ਹੱਥ ਲਾ ਲੈਂਦਾ ਕਿਉਂਕਿ ਅਕਸਰ ਬਾਈ ਜੀ ਕਰਿਆਨੀ ਦੁਕਾਨ ਹੁਣ ਕਰਕੇ ਛੋਟੇ ਛੋਟੇ ਬੱਚੇ ਇੱਥੇ ਆਉਂਦੇ ਨੇ ਔਰ ਖੰਭੇ ਨੂੰ ਟੱਚ ਵੀ ਕਰੇ ਕਰਕੇ ਜਾਂਦੇ ਨੇ ਮੈਂ ਦੇਖਦਾ ਕੋਈ ਸਾਹਮਣੇ ਆਫਿਸ ਕਰਕੇ ਪਤਾ ਆਏਗਾ ਤੇ ਇਹ ਜੋ ਹੋਇਆ ਬਹੁਤ ਮਾੜਾ ਹੋਇਆ ਅਸੀਂ ਬੇਨਤੀ ਕਰਾਂਗੇ ਬਿਜਲੀ ਬੋਰਡ ਨੂੰ ਪ੍ਰਸ਼ਾਸਨ ਨੂੰ ਵੱਡੇ ਅਧਿਕਾਰੀਆਂ ਨੂੰ ਕਿ ਜਿੱਥੇ ਕਿਤੇ ਬਰਸਾਤ ਦਾ ਮੌਸਮ ਹੁੰਦਾ ਕੋਈ ਵੀ ਕੰਪਲੇਨਟ ਕਰਦਾ ਵੀ ਇੱਥੇ ਕਰੰਟਾ ਤਾਂ ਉਹਨੂੰ ਫੌਰੀ ਤੌਰ ਦੇ ਉੱਤੇ ਜਿਹੜਾ ਹੈਗਾ ਆਪਣਾ ਕਰਤੱਵ ਸਮਝਦੇ ਹੋਏ ਉਹਨੂੰ ਜਿਹੜਾ ਉੱਥੋਂ ਕਰੰਟ ਨੂੰ ਸੈੱਟ ਕੀਤਾ ਜਾਵੇ ਸੋ ਜਿਹੜੀ ਅੱਗੇ ਤੋਂ ਕੋਈ ਐਸੀ ਦੁਰਘਟਨਾ ਨਾ ਹੋਵੇ ਦੇਖੋ ਅੱਜ ਤਾਂ ਇਹ ਗਉਤਨਾ ਹੈ ਇਹਦੇ ਕਰਕੇ ਅਸੀਂ ਰੌਲਾ ਪਾ ਸਕਦੇ ਹਾਂ ਕਹਿ ਸਕਦੇ ਹਾਂ ਕੱਲ ਨੂੰ ਇਨਸਾਨ ਦਾ ਬੱਚਾ ਇਨਸਾਨ ਖੁਦ ਇਹਦੇ ਨਾਲ ਚਿਪਕ ਗਿਆ ਤਾਂ ਬਹੁਤ ਵੱਡੀਆਂ ਜਿਹੜੀਆਂ ਟਰੈਜਡੀਆਂ ਹੋਣਗੀਆਂ ਸੋ ਪਲੀਜ਼ ਮੇਰੀ ਰਿਕਵੈਸਟ ਹੈ ਤੁਹਾਡੀ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਔਰ ਤੁਹਾਡਾ ਵੀ ਧੰਨਵਾਦ ਮੈਂ ਕਰਦਾ ਔਰ ਬਿਜਲੀ ਬੋਰਡ ਨੂੰ ਜਾਗੜਨਾ ਚਾਹੀਦਾ ਥੋੜਾ ਜਿਹਾ ਅਫਸਰ